ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਬਾਬਾ ਸਾਹਿਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਰਾਜ ਕੁਮਾਰ ਜਲੋਤਰਾ ਜਿੰਦਾਬਾਦ, ਜਿੰਦਾਬਾਦ। ਰਾਜ ਕੁਮਾਰ ਜਲੋਤਰਾ ਜਿੰਦਾਬਾਦ, ਜਿੰਦਾਬਾਦ।
ਇੰਜੀਨੀਅਰ ਰਾਜ ਜਲੋਤਰਾ ਜਿੰਦਾਬਾਦ।
ਮੈਂ ਚੌਧਰੀ ਗੁਰਨਾਮ ਸਿੰਘ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਮਾਝਾ ਜ਼ੋਨ। ਅੱਜ ਮੈਂ ਪ੍ਰੈਸ ਨਾਲ ਇੱਕ ਖੁਸ਼ੀ ਸਾਂਝੀ ਕਰ ਰਿਹਾ ਕਿ ਗੁਰਦਾਸਪੁਰ ਲੋਕ ਸਭਾ ਤੋਂ ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਜੀ ਦੇ ਹੁਕਮਾਂ ਦੇ ਨਾਲ ਔਰ ਮਾਨਯੋਗ ਰਣਧੀਰ ਸਿੰਘ ਬੈਨੀਪਾਲ ਜੀ, ਇੰਚਾਰਜ ਬੀਐਸਪੀ ਪੰਜਾਬ ਚੰਡੀਗੜ੍ਹ ਹਰਿਆਣਾ, ਵਿਪਲ ਕੁਮਾਰ ਜੀ, ਇੰਚਾਰਜ ਪੰਜਾਬ ਚੰਡੀਗੜ੍ਹ ਔਰ ਮਾਨਯੋਗ ਐਮਐਲਏ ਡਾਕਟਰ ਨਛੱਤਰਪਾਲ ਜੀ, ਇੰਚਾਰਜ ਪੰਜਾਬ ਚੰਡੀਗੜ੍ਹ ਤੇ ਪੰਜਾਬ ਦੇ ਪ੍ਰਧਾਨ ਗੜ੍ਹੀ ਸਾਹਿਬ ਦੇ ਹੁਕਮਾਂ ਅਨੁਸਾਰ ਇਸ ਇਲਾਕੇ ਦੀ ਜਿਹੜੀ ਅਪੀਲ ਨੂੰ ਵਿਚਾਰਦਿਆਂ ਹੋਇਆਂ ਇਸ ਇਲਾਕੇ ਤੋਂ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ, ਬੇਦਾਗ ਇੰਜੀਨੀਅਰ ਰਾਜ ਝਲੋਤਰਾ ਜੀ, ਜਿਹੜੇ ਆਪਾਂ ਨੇ ਇੱਥੋਂ ਲੋਕ ਸਭਾ, ਰਾਜ ਜਨੋਤਰਾ ਜੀ, ਲੋਕ ਸਭਾ ਹੁਸ਼ਿਆਰ ਆਪਣੇ ਗੁਰਦਾਸਪੁਰ ਤੋਂ ਆਪਾਂ ਉਮੀਦਵਾਰ ਅੱਜ ਐਲਾਨੇ ਆ। ਔਰ ਮੈਂ ਅੱਜ ਦੇ ਸਮੇਂ ਤੇ ਬੜੇ ਫਖਰ ਨਾਲ ਕਹਿ ਸਕਦਾ ਕਿ ਪੁਰਾਣੇ ਸਮੇਂ 'ਚ ਜਿੰਨੇ ਵੀ ਉਮੀਦਵਾਰ ਖੜੇ ਹੋਏ ਆ ਜਾਂ ਜਿੱਤੇ ਆ, ਉਹਨਾਂ ਨੇ ਇਸ ਇਲਾਕੇ ਦੀ ਕੋਈ ਸਾਰ ਨਹੀਂ ਲਈ, ਕਿਉਂਕਿ ਜ਼ਿਆਦਾਤਰ ਇੱਥੇ ਉਮੀਦਵਾਰ ਜਿਹੜੇ ਆ ਉਹ ਹੈਲੀਕਾਪਟਰ ਰਾਹੀਂ ਉੱਪਰੋਂ ਹੀ ਆਏ ਆ ਔਰ ਇਹ ਇਲਾਕੇ ਦੇ ਜੰਮਪਲ ਆ, ਇਲਾਕੇ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਜਾਣਦੇ ਆ ਔਰ ਪੜ੍ਹੇ ਲਿਖੇ ਆ। ਹਰ ਪਾਸੇ ਇਹ ਮੰਨ ਲਓ ਆਪਣਾ ਇਹਨਾਂ ਦਾ ਪ੍ਰਭਾਵ ਆ, ਸਾਰੇ ਵਰਗਾਂ ਦੇ ਵਿੱਚ ਇਹਨਾਂ ਦੀ ਜਿਹੜੀ ਆ ਪੂਰੀ ਪਕੜ ਆ ਔਰ ਇਹ ਜਿਹੜੀ ਸੀਟ ਆ ਬੜੀ ਵੱਡੀ ਗਿਣਤੀ ਦੇ ਨਾਲ ਜਿੱਤ ਕੇ ਭੈਣ ਜੀ ਦੀ ਝੋਲੀ ਪਾਵਾਂਗੇ।
ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀਆਂ ਜਿਹੜੀਆਂ ਲੋਕ ਸਭਾ ਹਲਕਾ ਹਲਕੇ ਦੀਆਂ ਸੀਟਾਂ ਜਿਹੜੀਆਂ ਉਹ ਅਨਾਉਂਸ ਕੀਤੀਆਂ ਗਈਆਂ ਨੇ, ਰਾਸ਼ਟਰੀ ਅਧਿਅਕਸ਼ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮਾਂ ਅਨੁਸਾਰ ਬੈਨੀਪਾਲ ਜੀ ਸਟੇਟ ਦੇ ਇੰਚਾਰਜ, ਆਕਾਸ਼ ਜੀ ਪੰਜਾਬ ਪ੍ਰਧਾਨ ਗੜ੍ਹੀ ਸਾਹਿਬ, ਜਨਰਲ ਸੈਕਟਰੀ ਪੰਜਾਬ ਚੌਧਰੀ ਗੁਰਨਾਮ ਸਿੰਘ ਜੀ, ਇਹਨਾਂ ਸਾਰਿਆਂ ਦੇ ਟੀਮ ਵੱਲੋਂ ਜੋ ਮੇਰੇ ਉੱਤੇ ਵਿਸ਼ਵਾਸ ਪ੍ਰਗਟ ਕਰਕੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਮੈਨੂੰ ਟਿਕਟ ਜਿਹੜੀ ਅਨਾਉਂਸ ਕੀਤੀ ਗਈ ਹੈ, ਮੈਂ ਆਪਣੀ ਟੀਮ, ਆਪਣੇ ਸਾਰੇ ਬਹੁਜਨ ਸਮਾਜ ਨੂੰ ਨਾਲ ਲੈ ਕੇ ਇਹ ਜਿਹੜੀ ਸੀਟ ਹੈ ਉਹ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਝੋਲੀ 'ਚ ਪਾਵਾਂਗੇ। ਤੇ ਜੋ ਸਾਡਾ ਸੁਪਨਾ ਬਹੁਜਨ ਸਮਾਜ ਦਾ ਕਿ ਸਾਡੀ ਪ੍ਰਧਾਨ ਮੰਤਰੀ ਭੈਣ ਕੁਮਾਰਾ ਕੁਮਾਰੀ ਮਾਇਆਵਤੀ ਜੀ ਹੋਣੀ ਚਾਹੀਦੀ ਹੈ, ਉਹ ਅਸੀਂ ਪੂਰਾ ਕਰ ਕਰਦੇ ਹੋਏ ਪੂਰੀ ਜੀ ਜੀ ਜਾਨ ਲਾ ਕੇ, ਪੂਰੀ ਮਿਹਨਤ ਨਾਲ ਉਹਨਾਂ ਦੀ ਝੋਲੀ 'ਚ ਇਹ ਸੀਟ ਪਾਵਾਂਗੇ।
ਕਿੰਨੇ ਸੀਟਾਂ ਜਿੱਤ ਕੇ ਜਿਹੜੇ ਜਾਓਗੇ ਤੁਸੀਂ?
ਅਸੀਂ ਤੇ ਪੰਜਾਬ ਦੀ ਜੇਕਰ ਗੱਲ ਕਰੀਏ, ਅਸੀਂ ਤੇ ਪੂਰੀਆਂ ਤੇਰਾਂ ਦੇ ਤੇਰਾਂ ਸੀਟਾਂ ਤੇ ਸਾਡੇ ਕੈਂਡੀਡੇਟ ਜਿਹੜੇ ਖੜੇ ਕੀਤੇ ਕੀਤੇ ਜਾ ਰਹੇ ਨੇ ਤੇ ਅਸੀਂ ਤੇ ਪੂਰੀਆਂ ਤੇਰਾਂ ਦੇ ਤੇਰਾਂ ਸੀਟਾਂ ਜਿੱਤਣ ਦੇ ਕਾਬਲ ਵੀ ਹਾਂ। ਸਾਡਾ ਸਮਾਜ, ਬਹੁਜਨ ਸਮਾਜ ਇੰਨਾ ਕੁ ਅੱਜ ਜਾਗਰਤ ਹੈ ਆਪਣੇ ਹੱਕਾਂ ਪ੍ਰਤੀ, ਆਪਣੇ ਸਮਾਜ ਪ੍ਰਤੀ, ਤੇ ਅਸੀਂ ਇਹ ਜਿਹੜੀਆਂ ਜਿੱਤ ਜਿਹੜੀਆਂ ਤੇਰਾਂ ਤੇਰਾਂ ਸੀਟਾਂ ਜਿੱਤ ਕੇ ਭੈਣ ਕੁਮਾਰੀ ਕੁਮਾਰੀ ਮਾਇਆਵਤੀ ਤੋਂ।